preetpunjabicooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਚਲੋ ਆਪਾਂ ਅੱਜ ਮਿਰਚੀ ਵੜਾ ਬਣਾਉਂਦੇ ਹਾਂ। ਮਿਰਚੀ ਵੜਾ ਆਪਣੇ ਘਰ ਕਿਸ ਤਰ੍ਹਾਂ ਬਣਦਾ ਉਹ ਦੇਖਦੇ ਹਾਂ। ਸਭ ਨੂੰ ਪਹਿਲਾਂ ਨਾ ਆਪਾਂ ਮਿਰਚਾਂ ਲੈਣੀਆਂ, ਇਹਨੂੰ ਅੱਛੀ ਤਰ੍ਹਾਂ ਸਾਫ਼ ਕਰ ਲੈਣਾ। ਮੋਟੀ ਮਿਰਚ ਲੈਣੀ ਹੈ, ਪਤਲੀ ਮਿਰਚ ਨਾ ਲੈਣਾ, ਮੋਟੀਆਂ ਮਿਰਚ। ਮੈਂਨੇ 3 ਆਲੂ ਬੋਇਲ ਕੀਤੇ ਹੈ। ਤੁਸੀਂ ਜਿੰਨਾ ਆਪਣਾ ਬਣਾਉਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਆਲੂ ਬੋਇਲ ਕਰ ਸਕਦੇ ਹੋ। ਇੱਕ ਆਪਾਂ ਬਾਉਲ ਲਿੱਤਾ, ਇਹਦੇ ਵਿੱਚ ਆਪਾਂ ਵੇਸਣ ਪਾਉਂਦੇ ਹਾਂ। ਜਿੰਨਾ ਕੁ ਵੇਸਣ ਤੁਸੀਂ ਮਿਰਚਾਂ ਫਰਾਈ ਕਰਨੀ ਹੋ, ਓਨਾ ਕੁ ਮਿਰਚਾਂ ਦਾ ਲਈ ਵੇਸਣ ਤਿਆਰ ਕਰ ਲਓ। ਮੈਂ 3 ਚਮਚ, 3.5 ਚਮਚ ਵੇਸਣ ਲਿੱਤਾ। ਇਹਦੇ 'ਚ ਆਪਾਂ ਥੋੜ੍ਹਾ ਜਿਹਾ, ਥੋੜ੍ਹੀ ਜਿਹੀ, ਬਹੁਤ ਨਹੀਂ, ਥੋੜ੍ਹੀ ਜਿਹੀ ਚਮਚ ਦਾ ਦੇਖੋ ਕਿੰਨੀ ਥੋੜ੍ਹੀ, ਚਮਚ ਦਾ ਚੌਥਾ ਜਾਂ ਪੰਜਵਾਂ ਹਿੱਸਾ ਲਾਲ ਮਿਰਚ ਪਾ ਲਾਂਗੇ। ਬਹੁਤ ਜ਼ਿਆਦਾ ਨਾ ਮਿਰਚ ਪਾਣਾ, ਕਿਉਂਕਿ ਜਿਹੜੀ ਮੋਟੀ ਵਾਲੀ ਮਿਰਚ ਹੈ ਨਾ, ਇਹ ਕੌੜੀ ਨਹੀਂ ਹੁੰਦੀ। ਇਹ ਬਿਲਕੁਲ ਮਤਲਬ ਕਹਿਣ ਨੂੰ ਇਹ ਮਿਰਚ ਹੈ, ਪਰ ਇਹ ਬਿਲਕੁਲ ਕੌੜੀ ਨਹੀਂ ਹੁੰਦੀ। ਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਨਮਕ ਪਾਏਂਗੇ। ਇਹ ਰਾਜਸਥਾਨੀ ਡਿਸ਼ ਹੈ ਵੈਸੇ ਤਾਂ, ਪਰ ਜੋ ਤੁਸੀਂ ਆਪ ਫਰਾਈ ਕਰਕੇ ਖਾਓਗੇ ਨਾ, ਮਜ਼ਾ ਆ ਜਾਏਗਾ। ਆਪਾਂ ਕਿਸੇ ਵੀ ਫੈਸਟੀਵਲ 'ਚ ਕਿਤੇ ਵੀ ਜਾਂਦੇ ਹਾਂ ਨਾ, ਤੇ ਆਪਾਂ ਮਿਰਚ ਜ਼ਰੂਰ ਖਾਂਦੇ ਹਾਂ, ਕਿਉਂਕਿ ਸਾਨੂੰ ਇਹ ਅੱਛੀਆਂ ਲੱਗਦੀਆਂ, ਕਿਉਂਕਿ ਰਾਜਸਥਾਨੀ ਡਿਸ਼ ਹੈ। ਆਪਾਂ ਘਰ ਤਾਂ ਬਣਾਉਂਦੇ ਨਹੀਂ ਬਹੁਤੀਆਂ, ਹੈ ਨਾ, ਬਟ ਜਦੋਂ ਬਣਾਓ ਤੇ ਫਿਰ ਤੁਹਾਡਾ ਮਾਰਕੀਟ ਖਾਣ ਨੂੰ ਦਿਲ ਨਹੀਂ ਕਰੇਗਾ। ਹੁਣ ਮੈਂ ਘਰ ਬਣਾਉਂਦੀ ਹਾਂ, ਮੇਰੀ ਫੈਮਿਲੀ ਨੂੰ ਹੁੰਦਾ ਕਿ ਘਰੇ ਹੀ ਖਾਈਏ ਆਪਾਂ, ਮਾਰਕੀਟ ਦੀ ਨਾ ਖਾਈਏ, ਮਿਰਚੀ ਵੜਾ ਵੀ ਘਰ ਹੀ ਬਣਾ ਕੇ ਦਿਓ। ਸੋ ਮੈਂ ਵੇਸਣ 'ਚ ਸਭ ਕੁਝ ਬਣਾ ਲਿਆ, ਅੱਜ ਮਿਰਚੀ ਵੜਾ ਬਣਾ ਕੇ ਖਾਂਦੇ ਹਾਂ। ਇਹ ਸਭ ਕੁਝ ਕਰਕੇ ਇਹਦਾ ਆਪਾਂ ਪਕੌੜਿਆਂ ਵਰਗਾ ਘੋਲ ਬਣਾਉਣਾ ਹੈ। ਜਿੱਦਾਂ ਪਕੌੜਿਆਂ ਲਈ ਘੋਲ ਬਣਾਉਂਦੇ ਨਾ, ਉਸ ਤਰ੍ਹਾਂ ਵੇਸਣ ਦਾ ਘੋਲ ਤਿਆਰ ਕਰਦੇ ਹਾਂ। ਜਦੋਂ ਆਪਾਂ ਨਮਕ ਮਿਰਚ ਪਾ ਕੇ ਵੇਸਣ ਨੂੰ ਥੋੜ੍ਹਾ ਮਿਕਸ ਕਰ ਲੈਣਾ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਬਹੁਤ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਘੋਲ ਬਣਾਉਣਾ, ਜਿੰਨਾ ਕੁ ਆਪਾਂ ਪਕੌੜਿਆਂ ਲਈ ਚਾਹੀਦਾ। ਬਹੁਤ ਪਤਲਾ ਨਾ ਹੋਵੇ, ਬਹੁਤ ਗਾੜ੍ਹਾ ਨਾ ਹੋਵੇ। ਇਹਨੂੰ ਆਪਾਂ ਅੱਛੀ ਤਰ੍ਹਾਂ ਇਹਦਾ ਪਕੌੜਿਆਂ ਜਿੰਨਾ ਆਪਾਂ ਇਹਦਾ ਘੋਲ ਬਣਾ ਲੈਂਦੇ ਹਾਂ। ਵੈਸੇ ਤਾਂ ਸਭ ਨੂੰ ਹੀ ਆਉਂਦਾ ਹੁੰਦਾ ਵੇਸਣ ਦਾ ਘੋਲ ਬਣਾਉਣਾ, ਕਿਉਂਕਿ ਆਪਣੇ ਘਰਾਂ 'ਚ ਇੰਡੀਅਨਸ ਨੂੰ ਪਕੌੜੇ ਵਗੈਰਾ ਬਹੁਤ ਅੱਛੇ ਲੱਗਦੇ ਆ। ਖਾਸ ਕਰਕੇ ਛੁੱਟੀ ਵਾਲੇ ਦਿਨ ਤਾਂ ਸਾਰਿਆਂ ਨੂੰ ਹੁੰਦਾ ਕਿ ਹਾਂ ਪਕੌੜੇ ਬਣ ਜਾਣ, ਪਕੌੜੇ ਬਣ ਜਾਣ, ਅਤੇ ਆਪਾਂ ਪਕੌੜੇ ਖਾ ਕੇ ਖੁਸ਼ ਹੁੰਦੇ ਹਾਂ। ਪਰ ਜਿਨ੍ਹਾਂ ਨੇ ਫਰਾਈਡ ਨਹੀਂ ਖਾਣਾ, ਉਹਨਾਂ ਦਾ ਥੋੜ੍ਹਾ ਹੁੰਦਾ, ਉਹਨਾਂ ਲਈ ਆਪਾਂ ਆਪੇ ਪੈਨ 'ਚ ਬਣ ਜਾਂਦਾ। ਬਹੁਤ ਚੀਜ਼ਾਂ ਉਹਨਾਂ ਵਾਸਤੇ ਵੀ ਹੈ ਜਿਹੜੀਆਂ ਆਪਾਂ ਨਹੀਂ ਖਾਣੀਆਂ। ਇਹ ਆਪਣਾ ਘੋਲ ਤਿਆਰ ਹੋ ਗਿਆ। ਬਹੁਤ ਜ਼ਿਆਦਾ ਨਹੀਂ ਬਣਾਇਆ, ਥੋੜ੍ਹਾ ਹੀ ਬਣਾਇਆ ਆਪਾਂ। ਜੀ ਇਸੇ ਨੂੰ ਜੇ ਤੁਸੀਂ ਜ਼ਿਆਦਾ ਖਾਣਾ ਚਾਹੁੰਦੇ ਹੋ, ਇਹਨੂੰ ਡਬਲ ਟ੍ਰਿਪਲ ਤੁਸੀਂ ਆਪ ਕਰ ਸਕਦੇ ਹੋ। ਇਸ ਜਿਹੜਾ ਆਪਾਂ ਬੈਟਰ ਬਣਾਇਆ ਨਾ ਇਹਦਾ ਮਿਰਚਾਂ ਨੂੰ ਤਲਣ ਵਾਸਤੇ, ਦੇਖੋ ਬਸ 1-2 ਪਿੰਚ ਜਿਹੜੇ ਆਪਾਂ ਪਾਏ ਆ ਨਾ ਮਿੱਠਾ ਸੋਡਾ, ਬੇਕਿੰਗ ਪਾਊਡਰ ਜਾਂ ਇਹਦੇ ਨਾਲ ਕੀ ਹੈ, ਜਿਹੜਾ ਵੇਸਣ ਹੈ ਨਾ ਫਲਫੀ ਹੋ ਜਾਏਗਾ। ਇਹਨੂੰ ਥੋੜ੍ਹੀ ਦੇਰ ਘੋਲ ਕੇ ਆਪਾਂ ਇਹਨੂੰ ਰੱਖ ਦਿੰਦੇ ਹਾਂ, ਢੱਕ ਦਿਓ, ਕਿਉਂਕਿ ਇਹ ਹੈ ਕਿ ਢੱਕੀ ਹੋਈ ਚੀਜ਼ ਖਾਣ ਨੂੰ ਜ਼ਿਆਦਾ ਦਿਲ ਕਰਦਾ। ਇਹਨੂੰ ਆਪਾਂ ਢੱਕ ਦਿੰਦੇ ਹਾਂ।
ਇਸ ਤਰ੍ਹਾਂ ਇਹਨੂੰ ਢੱਕ ਕੇ ਹੀ ਬਣਾਉਣਾ। ਬੋਇਲ ਆਲੂ ਕਰਕੇ ਨਾ, ਚਾਹੇ ਤੁਸੀਂ ਮਾਈਕਰੋ 'ਚ ਬੋਇਲ ਕਰ ਲਓ ਤੇ ਚਾਹੇ ਤੁਸੀਂ ਗੈਸ ਤੇ ਕੁੱਕਰ 'ਚ ਕਰ ਲਓ। ਜਦੋਂ ਕੁੱਕਰ 'ਚ ਕਰੋਗੇ ਨਾ, ਤੇ ਇੱਕਦਮ ਨਾ ਉਹਨੂੰ ਛਿੱਲਣਾ ਸ਼ੁਰੂ ਕਰਨਾ, ਥੋੜੀ ਦੇਰ ਜਦੋਂ ਠੰਡੇ ਹੋ ਜਾਣ ਫੇਰ ਛਿੱਲਣਾ, ਨਹੀਂ ਤਾਂ ਇਹਦੇ 'ਚ ਪਾਣੀ ਜਿਹਾ ਨਿਕਲਦਾ। ਸੋ ਆਪਾਂ ਪਾਣੀ ਨਹੀਂ ਨਿਕਾਲਣਾ। ਇਹਨੂੰ ਆਪਾਂ ਸਾਰੇ ਨੂੰ ਅੱਛੀ ਤਰ੍ਹਾਂ ਸਾਰੇ ਆਲੂਆਂ ਨੂੰ ਛਿੱਲ ਲਾਂਗੇ, ਕਿਉਂਕਿ ਇਹਦੇ 'ਚ ਤਾਂ ਇਹ ਪਹਿਲਾਂ ਛਿੱਲ ਕੇ ਰੱਖੋਗੇ ਨਾ ਤੇ ਜਲਦੀ ਕਾਲੇ ਹੋ ਜਾਂਦੇ। ਇਹਨਾਂ ਆਲੂਆਂ ਨੂੰ ਨਾ ਆਪਾਂ ਛਿੱਲ ਕੇ ਅੱਛੀ ਤਰ੍ਹਾਂ ਇਹਨਾਂ ਨੂੰ ਆਪਾਂ ਫਿਰ ਮੈਸ਼ ਕਰ ਦੇਣਾ। ਚਾਹੇ ਤੁਸੀਂ ਹੱਥ ਨਾਲ ਕਰ ਲਓ, ਚਾਹੇ ਸਪੂਨ ਨਾਲ ਕਰ ਲਓ, ਇਹ ਤੁਹਾਡੀ ਮਰਜ਼ੀ ਹੈ। ਇਹਨੂੰ ਜਦੋਂ ਆਪਾਂ ਮੈਸ਼ ਕਰਾਂਗੇ ਨਾ, ਅੱਛੀ ਤਰ੍ਹਾਂ ਮੈਸ਼ ਕਰ ਲੈਣਾ। ਉਸ ਦੇ ਵਿੱਚ ਆਪਾਂ ਪਾਣਾ ਅੱਧਾ ਤੋਂ ਥੋੜਾ ਘੱਟ, ਅੱਧੇ ਤੋਂ ਵੀ ਘੱਟ ਆਪਾਂ ਲਾਲ ਮਿਰਚ ਪਾ ਦੇਣੀ ਹੈ ਤੇ ਅੱਧੇ ਤੋਂ ਵੀ ਘੱਟ ਆਪਾਂ ਇਹਦੇ 'ਚ ਨਮਕ ਪਾਣਾ, ਕਿਉਂਕਿ ਸਾਡੇ ਵੇਸਣ 'ਚ ਵੀ ਹੈ ਤੇ ਜਿਹੜਾ ਵੇਸਣ ਆਪਾਂ ਬੈਟਰ ਤਿਆਰ ਕੀਤਾ ਨਾ, ਉਹਦੇ 'ਚ ਵੀ ਹੈ। ਸੋ ਆਪਾਂ ਜ਼ਿਆਦਾ ਜ਼ਿਆਦਾ ਨਾ ਪਾ ਕੇ ਥੋੜੀ ਥੋੜੀ ਚੀਜ਼ਾਂ ਪਾਣੀਆਂ ਇਹਦੇ 'ਚ। ਇਸ 'ਚ ਆਪਾਂ ਥੋੜੀ ਜਿਹੀ ਆਪਾਂ ਅਜਵੈਨ ਪਾ ਦੇਣੀ। ਅਜਵੈਨ ਇਸ ਲਈ ਕਿਉਂਕਿ ਵੇਸਣ ਜਿਹੜਾ ਨਾ, ਕਈਆਂ ਨੂੰ ਉਹ ਗੈਸ ਜੀ ਬਣਾ ਦਿੰਦਾ। ਹਰੇਕ ਨੂੰ ਤਾਂ ਨਹੀਂ ਬਣਾਉਂਦਾ, ਪਰ ਕਈਆਂ ਨੂੰ ਉਹ ਬਣਾ ਦਿੰਦਾ। ਤੇ ਆਪਾਂ ਥੋੜੀ ਜਿਹੀ ਅਜਵੈਨ ਪਾਣੀ, ਚੁਟਕੀ ਜਿਹੀ ਆਪਾਂ ਇਹਦੇ 'ਚ ਹਲਦੀ ਪਾਣੀ ਹੈ, ਸਿਰਫ ਓਨਲੀ ਫਾਰ ਕਲਰਸ, ਕਿਉਂਕਿ ਆਪਾਂ ਨੂੰ ਹਲਦੀ ਜਿਹੜੀ ਹੈ ਨਾ, ਉਹ ਜ਼ਿਆਦਾ ਨਹੀਂ ਇਹਦੇ 'ਚ ਯੂਜ਼ ਕਰਨੀ। ਕਈ ਤੇ ਇਹਦੇ 'ਚ ਇਹ ਵੀ ਕਰਦੇ ਆ ਕਿ ਹਾਂ ਵੀ ਇਹਨੂੰ ਗਰਮ ਵੀ ਫਰਾਈ ਪੈਨ 'ਚ ਤੁਸੀਂ ਕਰ ਸਕਦੇ ਹੋ। ਫਰਾਈ ਪੈਨ 'ਚ ਤੁਸੀਂ ਗਰਮ ਕਰਕੇ ਨਾ ਸਾਰੇ ਮਸਾਲੇ, ਤੇਲ ਪਾ ਕੇ ਸਾਰੇ ਮਸਾਲੇ ਪਾ ਲੈਣੇ ਤੇ ਉਹਨੂੰ ਆਪਾਂ ਗਰਮ ਆਲੂ ਪਾ ਦੇਣੇ ਤੇ ਥੋੜਾ ਜਿਹਾ ਜੀਰਾ ਪਾਤਾ। ਪਰ ਮੈਂ ਉੱਦਾਂ ਨਹੀਂ ਕਰਦੀ, ਮੈਂ ਸਿੰਪਲ ਔਰ ਸਿੰਪਲ ਤਰੀਕੇ ਨਾਲ ਹੀ ਬਣਾਉਂਦੀ ਹਾਂ। ਇਹਨਾਂ ਨੂੰ ਆਪਾਂ ਸਾਰੇ ਮਸਾਲੇ ਪਾ ਕੇ ਇਹਨੂੰ ਅੱਛੀ ਤਰ੍ਹਾਂ ਆਪਾਂ ਮੈਸ਼ ਕਰ ਦੇਣਾ ਹੈ। ਇਸ ਤਰ੍ਹਾਂ ਆਪਾਂ ਮੈਸ਼ ਕਰਦੇ ਰਹਿਣਾ ਹੈ। ਮਿਰਚੀ ਵੜੇ ਲਈ ਫਿਰ ਆਪਾਂ ਜਿਹੜੀਆਂ ਮਿਰਚਾਂ ਮੋਟੀਆਂ ਲਿੱਤੀਆਂ ਨਾ, ਸਾਫ਼ ਕੀਤੀਆਂ ਹੋਈਆਂ, ਇਹਨੂੰ ਆਪਾਂ ਚੀਰਾ ਲਗਾਉਣਾ ਹੈ। ਚੀਰਾ ਕਿਸ ਤਰ੍ਹਾਂ ਲਗਾਉਣਾ ਹੈ? ਇਹਨੂੰ ਐਦਾਂ ਸਿਰਫ ਕੱਟਣਾ ਹੈ, ਫਿਰ ਬੈਕ ਨਹੀਂ ਇਹਦੀ ਕੱਟਣੀ, ਇੱਕ ਸਾਈਡ ਕੱਟਣੀ ਹੈ, ਦੂਜੀ ਸਾਈਡ ਜਿਹੜੀ ਹੈ ਉਹ ਆਪਸ ਜੁੜੀ ਰਹਿਣੀ ਚਾਹੀਦੀ ਹੈ। ਇਹ ਦੇਖੋ, ਇਹ ਸਾਈਡ ਜੁੜੀ ਪਈ ਹੈ, ਆਪਾਂ ਇੱਕ ਸਾਈਡ ਤੋਂ ਕੱਟਿਆ, ਸਿਰਫ ਇਹਨੂੰ ਆਪਾਂ ਚੀਰਾ ਦਵਾਇਆ। ਜੇ ਸਾਨੂੰ ਲੱਗਦਾ ਕਿ ਇਹਦੇ 'ਚ ਜਿਵੇਂ ਬੀਜ ਦਿਖ ਰਹੇ ਹੈ ਤੇ ਆਪਾਂ ਇਹਨੂੰ ਬੀਜਾਂ ਨੂੰ ਕੱਢ ਦਾਂਗੇ। ਵੈਸੇ ਤਾਂ ਇਹ ਕੌੜੇ ਨਹੀਂ ਹੁੰਦੇ, ਬਟ ਫਿਰ ਵੀ ਆਪਾਂ ਇਹ ਬੀਜ ਆਪਾਂ ਜਿੱਦਾਂ ਜੇਕਰ ਮਿਰਚ 'ਚ ਬੀਜ ਆ ਗਏ ਹੈ ਤਾਂ ਤੁਸੀਂ ਇਹਨੂੰ ਕੱਢ ਸਕਦੇ। ਇਹਨੂੰ ਆਪਾਂ ਬਿਲਕੁਲ ਅੰਦਰੋਂ ਖਾਲੀ ਕਰ ਦੇਣਾ ਹੈ। ਠੀਕ ਹੈ, ਇਹ ਦੇਖੋ ਖਾਲੀ ਹੋ ਗਿਆ। ਤੇ ਜਿਹੜੇ ਆਪਾਂ ਮਿਰਚ ਆਲੂ ਦਾ ਮਸਾਲਾ ਬਣਾਇਆ ਸੀ ਨਾ, ਉਹ ਆਪਾਂ ਇਹਦੇ ਵਿੱਚ ਭਰ ਦੇਣਾ ਹੈ। ਦਬਾ ਦਬਾ ਕੇ ਭਰਨਾ ਹੈ, ਕਿਉਂਕਿ ਆਪਾਂ ਇਹ ਨਿਕਲੇ ਨਾ। ਇਹਨੂੰ ਅੱਛੀ ਤਰ੍ਹਾਂ, ਇਹ ਨਹੀਂ ਕਿ ਥੋੜਾ ਥੋੜਾ ਭਰਨਾ ਹੈ, ਜ਼ਿਆਦਾ ਜ਼ਿਆਦਾ ਭਰਨਾ ਇਹਦੇ 'ਚ। ਜਿੰਨਾ ਜ਼ਿਆਦਾ ਭਰੋਗੇ ਨਾ, ਉਨਾ ਹੀ ਇਹ ਤੁਹਾਨੂੰ ਸਵਾਦ ਦੇਗੀ ਮਿਰਚ ਨਾ, ਕਿਉਂਕਿ ਇਹਦੇ 'ਚ ਤੁਸੀਂ ਆਲੂ ਦਾ ਹੀ ਮਸਾਲਾ ਪਾਓ, ਪਿਆਜ਼ ਨਾ ਪਾ ਦੇਣਾ ਵਿੱਚ, ਪਾਣੀ ਛੱਡੇਗਾ ਪਿਆਜ਼ ਦਾ।
ਜਿੰਨਾ ਪਾਉਂਗੇ ਨਾ ਉਹ ਆਪਾਂ, ਔਰ ਇਹ ਐਕਸਟਰਾ ਨਹੀਂ ਹੋਣਾ ਚਾਹੀਦਾ। ਦੇਖੋ, ਜਿਹੜਾ ਇੰਨਾ ਕੁ ਸਿਰਫ ਐਕਸਟਰਾ ਨਿਕਲਿਆ, ਆਪਾਂ ਜਦੋਂ ਉਂਗਲ ਨਾਲ ਇਦਾਂ ਕਰਨਾ ਕਿਤੇ ਐਕਸਟਰਾ, ਇਹ ਕੋਨੇ ਤੇ ਨਹੀਂ ਹੈ ਤੇ ਆਪਾਂ ਕੋਨੇ ਤੇ ਵੀ ਪਾ ਦਾਂਗੇ। ਇਹ ਦੇਖੋ, ਬਸ ਇੰਨਾ ਧਿਆਨ ਰੱਖਣਾ ਕਿ ਇਹਨੂੰ ਦਬਾ ਦਬਾ ਕੇ ਆਪਾਂ ਭਰਨਾ ਹੈ। ਇਹ ਭਰ ਲਈ। ਇਸ ਤਰ੍ਹਾਂ ਹੀ ਆਪਾਂ ਦੂਜੀ ਮਿਰਚ ਕਰਦੇ ਹਾਂ। ਦੂਜੀ ਮਿਰਚ ਨੂੰ ਵੀ ਆਪਾਂ ਥੋੜਾ ਜਿਹਾ ਚੀਰਾ ਦਿੱਤਾ ਇਸ ਤਰ੍ਹਾਂ। ਇਹਨੂੰ ਥੋੜਾ ਜਿਹਾ ਆਪਣੇ ਹੱਥ ਨਾਲ ਖੋਲਣਾ। ਇਹ ਦੇਖੋ, ਜਿਸ 'ਚ ਬੀਜ ਨਿਕਲਦੇ ਆ। ਵੈਸੇ ਤਾਂ ਅੱਜ ਕੱਲ੍ਹ ਬੀਜ ਹੁੰਦੇ ਨਹੀਂ, ਪਰ ਇਹਨਾਂ 'ਚ ਕਈ ਮਿਰਚਾਂ 'ਚ ਨਿਕਲਣ ਲੱਗ ਗਏ। ਤੇ ਇਹਨਾਂ ਨੂੰ ਆਪਾਂ ਚਾਕੂ ਨਾਲ ਜਾਂ ਚਮਚ ਨਾਲ ਤੁਸੀਂ ਕੱਢ ਸਕਦੇ ਹੋ ਆਰਾਮ ਨਾਲ। ਇਹ ਦੇਖੋ, ਮੈਂ ਸਾਰੇ ਨੂੰ ਆਪਾਂ ਚਮਚ ਨਾਲ ਕੱਢਤਾ, ਪਹਿਲਾਂ ਹੱਥ ਨਾਲ ਕੀਤਾ ਸੀ ਕਿਉਂਕਿ ਨੇਲਸ ਹੈ ਮੇਰੇ। ਇਹਦੇ 'ਚ ਆਪਾਂ ਆਲੂ ਦਾ ਸਟੱਫ ਪਾ ਦੇਣਾ, ਜਿੱਦਾਂ ਪਹਿਲਾਂ ਦਿਖਾਇਆ ਸੀ ਨਾ, ਉਸ ਤਰ੍ਹਾਂ ਹੀ ਇਹਦੇ ਤਰੀਕਾ ਇੱਕੋ ਹੀ ਰੱਖਣਾ ਹੈ। ਸਭ ਪਾਸੇ 'ਚ ਆਲੂ ਦਾ ਸਟੱਫ ਹੀ ਪਏਗਾ। ਇਹਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਦਬਾ ਦਬਾ ਕੇ ਭਰਨਾ ਹੈ। ਇਹ ਨਹੀਂ ਕਿ ਹਾਂ, ਦੇਖੋ, ਜਿੱਥੇ ਥੋੜਾ ਲੱਗਦੀ ਖਾਲੀ ਜਗ੍ਹਾ, ਉੱਥੇ ਤੁਸੀਂ ਇਹਨੂੰ ਅੱਛੀ ਤਰ੍ਹਾਂ ਦਬਾ ਦਬਾ ਕੇ ਭਰ ਦਿਓ। ਜਿੰਨੀਆਂ ਮਿਰਚਾਂ ਤੁਸੀਂ ਤਲਣਾ ਚਾਹੁੰਦੇ ਹੋ, ਉਨੀਆਂ ਕੁ ਮਿਰਚਾਂ ਤੁਸੀਂ ਇਸ ਤਰ੍ਹਾਂ ਇਹਦਾ ਭਰ ਦਿਓ ਇਹਨਾਂ ਨੂੰ ਆਲੂ ਦੇ ਨਾਲ। ਜਿੰਨਾ ਭਰੋਗੇ ਨਾ, ਉਨੇ ਹੀ ਸਵਾਦ ਲੱਗਣਗੀਆਂ। ਬਸ ਇਹ ਹੈ ਕਿ ਇੰਨਾ ਦੇਖ ਲੈਣਾ ਕਿ ਆਪਾਂ ਕਿ ਇਹਨੂੰ ਇਸ ਤਰ੍ਹਾਂ ਕਰਕੇ ਉਂਗਲ ਨਾਲ, ਇਸ ਤਰ੍ਹਾਂ ਕਰਕੇ ਨਾ ਉਂਗਲ ਨਾਲ, ਕਿ ਇਹ ਵੱਧ ਨਾ ਹੋਵੇ, ਕਿਉਂਕਿ ਵੱਧ ਹੋਇਆ ਤਾਂ ਫਿਰ ਆਪ ਨੂੰ ਹੀ ਮੁਸ਼ਕਿਲ ਆਣੀ ਹੈ। ਠੀਕ ਹੈ, ਇਹਨੂੰ ਆਪਾਂ ਵੱਧ ਨਾ ਹੋਵੇ। ਪਹਿਲੀ ਆਪਾਂ ਇਹ ਭਰੀ ਸੀ, ਇਹ ਦੇਖੋ ਦੋ ਭਰ ਲਈਆਂ ਆਪਾਂ। ਹੋਰ ਇਸ ਤਰ੍ਹਾਂ ਹੀ ਜਿੰਨੀਆਂ ਤੁਸੀਂ ਤਲਣਾ ਚਾਹੁੰਦੇ ਹੋ, ਉਤਨੀਆਂ ਹੀ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਭਰਦੇ ਰਹੋ। ਫਰਾਈ ਪੈਨ 'ਚ ਤੇਲ ਪਾ ਕੇ ਇਹਨੂੰ ਗਰਮ ਕਰਨਾ ਰੱਖਤਾ। ਥੋੜਾ ਜਿਹਾ ਵੇਸਣ ਪਾ ਕੇ ਟੈਸਟ ਕੀਤਾ ਵੀ ਹਾਂ ਵੀ ਤੇਲ ਗਰਮ ਹੋ ਗਿਆ ਕਿ ਨਹੀਂ। ਸਵੇਰੇ ਮੈਂ ਬਣਾਏ ਸੀ ਬ੍ਰੈਡ ਪਕੌੜਾ, ਆਇਲ ਬਚਿਆ ਸੀ, ਉਸੇ ਆਇਲ 'ਚ ਆਪਾਂ ਮਿਰਚੀ ਵੜਾ ਬਣਾ ਲੈਂਦੇ ਆ। ਬਸ ਆਪਾਂ ਵੇਸਣ 'ਚ ਇਹਨੂੰ ਘੁਮਾਉਣਾ ਹੈ। ਇਹਨੂੰ ਜਿਹੜੀ ਮਿਰਚ ਹੈ ਨਾ, ਇਹਨੂੰ ਆਪਾਂ ਵੇਸਣ 'ਚ ਘੁਮਾਉਣਾ ਅੱਛੀ ਤਰ੍ਹਾਂ, ਤਾਂ ਜੋ ਸਾਰੇ ਤੇ ਆਪਣੇ ਵੇਸਣ ਲੱਗ ਜਾਏ। ਵੇਸਣ 'ਚ ਡਿਪ ਕਰਕੇ ਆਪਾਂ ਇਹਨੂੰ ਹਰੀ ਮਿਰਚ ਨੂੰ ਐਦਾਂ ਆਪਾਂ ਇਹਦੇ ਉੱਤੇ ਐਦਾਂ ਗੇਰਨਾ ਕਿ ਜਿਹੜੀ ਇਹਦੇ ਤੇ ਮਿਰਚ ਤੇ ਵੇਸਣ ਐਕਸਟਰਾ ਹੈ ਨਾ, ਉਹ ਸਾਰਾ ਨਿਕਲ ਜਾਏ। ਫਿਰ ਆਪਾਂ ਇਹਨੂੰ ਉਲਟਾ ਕਰਕੇ ਇਹਦੇ 'ਚ ਪਾ ਦੇਣਾ। ਇਸ ਤਰ੍ਹਾਂ ਹੀ ਆਪਾਂ ਬਾਕੀ ਮਿਰਚਾਂ ਵੀ ਆਪਾਂ ਇਸ ਤਰ੍ਹਾਂ ਹੀ ਫਰਾਈ ਕਰਨੀ ਹੈ। ਤਾਂ ਜਿਹੜੀ ਗੈਸ ਹੈ, ਉਹ ਤੁਸੀਂ ਮੀਡੀਅਮ ਰੱਖਣੀ ਹੈ, ਬਹੁਤ ਤੇਜ਼ ਨਹੀਂ ਰੱਖਣੀ।
ਬਹੁਤ ਤੇਜ਼ ਨਾ ਗੈਸ ਰੱਖ ਕੇ ਆਪਾਂ ਇਹਨਾਂ ਦੇ ਮਿਰਚੀ ਵੜਾ ਤਲ ਰਹੇ ਹਾਂ। ਇਹ ਵੈਸੇ ਤਾਂ ਰਾਜਸਥਾਨੀ ਡਿਸ਼ ਹੈ ਨਾ, ਪਰ ਆਪਾਂ ਇੰਡੀਅਨਸ ਨੂੰ ਤਾਂ ਸਾਰੀ ਕੰਟਰੀਜ਼ ਦੀ ਖਾਣ ਦਾ ਸ਼ੌਕ ਰਹਿੰਦਾ ਹੈ, ਚਾਹੇ ਉਹ ਇੰਡੀਆ ਦੀ ਹੋਵੇ, ਚਾਹੇ ਉਹ ਫੋਰਨ ਦੀ ਹੋਵੇ, ਕਿਸੇ ਜਗ੍ਹਾ ਦੀ ਹੋਵੇ, ਆਪਾਂ ਉਹਦੀ ਜ਼ਰੂਰ ਖਾਣਾ ਪਸੰਦ ਕਰਦੇ ਹਾਂ। ਇਹ ਆਪਾਂ ਇੱਕ ਫਰਾਈ ਪੈਨ 'ਚ ਤਿੰਨ ਆਈਆਂ ਤੇ ਆਪਾਂ ਤਿੰਨਾਂ ਨੂੰ ਤਲ ਲਿਆ। ਸਿਮ ਤੇ ਰੱਖਤਾ, ਚਾਹੇ ਮਿਡਲ ਤੇ ਰੱਖ ਲਓ, ਚਾਹੇ ਸਿਮ ਤੇ ਰੱਖ ਲਓ। ਇਹਨਾਂ ਨੂੰ ਹੁਣ ਆਪਾਂ ਫਰਾਈ ਕਰ ਲੈਣਾ। ਆਪਾਂ ਚਮਚ ਦੇ ਨਾਲ ਥੋੜਾ ਥੋੜਾ ਤੇਲ ਇਹਨਾਂ ਦੇ ਉੱਤੇ ਪਾਈ ਜਾਏਂਗੇ ਤਾਂ ਜੋ ਇਹ ਇਧਰੋਂ ਵੀ ਅੱਛੀ ਤਰ੍ਹਾਂ ਪੱਕ ਜਾਣ। ਆਪਾਂ ਇਹਨੂੰ ਘੁਮਾਤਾ, ਦੇਖੋ ਕਿੰਨਾ ਸੋਹਣਾ ਕਲਰ ਆਇਆ। ਜੇ ਤੁਸੀਂ ਇਹਨੂੰ ਪੀਲਾ ਪੀਲਾ ਰੱਖਣਾ ਚਾਹੁੰਦੇ ਹੋ ਤੇ ਪੀਲਾ ਪੀਲਾ ਵੀ ਰੱਖ ਸਕਦੇ ਹੋ, ਮਤਲਬ ਉਹ ਸੈਮੀ ਕੁੱਕ ਕਰਕੇ ਰੱਖ ਲਓ ਤੇ ਫਿਰ ਤੁਸੀਂ ਬਾਅਦ ਚੋਂ ਇਹਨੂੰ ਫਰਾਈ ਕਰ ਲਓ ਜਦੋਂ ਖਾਣੇ। ਪਹਿਲਾਂ ਇਹਨੂੰ ਥੋੜਾ ਥੋੜਾ ਪਕਾ ਲਓ, ਫਰਾਈ ਕਰ ਲਓ ਪੀਲਾ ਪੀਲਾ ਜਿਹਾ, ਜਦੋਂ ਯੈਲੋ ਯੈਲੋ ਕਲਰ ਹੁੰਦਾ ਨਾ, ਸੈਮੀ ਕੁੱਕ ਹੁੰਦਾ ਉਹ। ਸੈਮੀ ਕੁੱਕ ਕਰਕੇ ਤੁਸੀਂ ਰੱਖ ਸਕਦੇ ਹੋ। ਫਿਰ ਜਦੋਂ ਖਾਣਾ ਹੈ ਤੇ ਤੁਸੀਂ ਇਹਨੂੰ ਦੁਬਾਰਾ ਤੋਂ ਫਰਾਈ ਕਰ ਲਓ। ਦੇਖੋ, ਆਪਣੇ ਬਹੁਤ ਸੋਹਣੇ ਫਰਾਈ ਹੋ ਰਹੇ। ਇਹ ਕੌੜੀ ਨਹੀਂ ਹੁੰਦੀ, ਇਹਦਾ ਫਿਕਰ ਨਾ ਕਰਨਾ। ਬਹੁਤ ਟੇਸਟੀ ਲੱਗਦੀ ਹੈ। ਤੁਸੀਂ ਕਿਸੇ ਵੀ ਮੇਲੇ ਮੂਲੇ ਫੈਸਟੀਵਲ 'ਚ ਜਾਓਗੇ ਨਾ, ਤੇ ਤੁਹਾਨੂੰ ਇਹ ਜ਼ਰੂਰ ਮਿਲ ਜਾਏਗਾ ਮਿਰਚੀ ਵੜਾ ਤਾਂ ਇਹ। ਔਰ ਸਭ ਦਾ ਖਾਣ ਨੂੰ ਵੀ ਦਿਲ ਕਰਦਾ ਹੈ ਕਿ ਹਾਂ, ਮੈਂ ਖਾ ਲਵਾਂ ਇਹ ਵਾਲੀ ਚੀਜ਼, ਬਹੁਤ ਟੇਸਟੀ ਲੱਗਦਾ ਹੈ। ਪਰ ਵੇਸਣ ਬਹੁਤ ਪਤਲਾ ਨਾ ਕਰਨਾ। ਬਸ ਚਮਚ ਨਾਲ ਇਹਦੇ ਉੱਤੇ ਪਾਈ ਜਾਓ ਕੱਢ ਕੇ, ਤਾਂ ਜੋ ਜਿੰਨਾ ਤੇਲ ਐਕਸਟਰਾ ਉਹ ਆਪਣਾ ਇਹਦੇ 'ਚ ਨਿਕਲ ਜਾਏਗਾ। ਆਪਾਂ ਤੀਸਰੀ ਵੀ ਇਹਦੇ 'ਚ ਹੀ ਪਾ ਦਾਂਗੇ ਕੱਢ ਕੇ ਤੇ ਉਧਰੋਂ ਗੈਸ ਬੰਦ ਕਰ ਦੋ। ਇਹ ਆਪਾਂ ਤੀਜੀ ਵੀ ਇਹਦੇ ਉੱਤੇ ਪਾਤੀ, ਤਿੰਨੋਂ ਮਿਰਚਾਂ ਪਾਤੀਆਂ ਇਹਦੇ 'ਚ ਤੇ ਆਪਾਂ ਇਧਰੋਂ ਗੈਸ ਬੰਦ ਕਰਤੀ। ਦੇਖੋ, ਐਕਸਟਰਾ ਕੋਈ ਆਇਲ ਨਹੀਂ ਆਏਗਾ ਇਹਦੇ 'ਚ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਬੂੰਦ ਨਹੀਂ ਗਿਰੀ ਨੀਚੇ। ਮਿਰਚੀ ਵੜਾ ਬਣ ਕੇ ਰੈਡੀ ਹੋ ਗਏ। ਸੌਸ ਦੇ ਨਾਲ ਖਾਓ ਔਰ ਆਪ ਵੀ ਖਾਓ ਔਰ ਘਰਦਿਆਂ ਨੂੰ ਖਿਲਾਓ ਔਰ ਦੇਖਣਾ ਬਹੁਤ ਜ਼ਿਆਦਾ ਟੇਸਟੀ ਲੱਗੇਗਾ। ਇਹ ਸਿਰਫ ਮੈਨੂੰ ਨਹੀਂ, ਮੈਨੂੰ ਲੱਗਦਾ ਸਭ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ, ਸਭ ਨੂੰ ਜ਼ਿਆਦਾ। ਗਰਮਾ ਗਰਮ ਚਾਹ ਜਾਂ ਕੌਫੀ ਨਾਲ ਲੈਣੀ ਚਾਹੋ ਤੇ ਉਹ ਲਓ, ਬਟ ਇਦਾਂ ਹੀ ਖਾਣ 'ਚ ਜੋ ਸਵਾਦ ਆ ਨਾ, ਉਹ ਅਲੱਗ ਹੀ ਸਵਾਦ ਹੈ। ਜ਼ਰੂਰ ਬਣਾਓ ਆਪਣੇ ਘਰ 'ਚ। ਜੇ ਤੁਹਾਨੂੰ ਇਹ ਮੇਰਾ ਮੈਥਡ ਅੱਛਾ ਲੱਗਦਾ ਹੈ ਬਣਾਉਣ ਦਾ, ਵੈਸੇ ਤਾਂ ਰੈਸਪੀ ਸਾਰੀ ਹੈਲਦੀ ਹੈ, ਬਹੁਤ ਜ਼ਿਆਦਾ ਹੈਲਦੀ ਰੈਸਪੀਜ਼ ਹੈ ਸਾਰੀਆਂ, ਔਰ ਇਹ ਹੈ ਕਿ ਕਿਸੇ ਵੀ ਤਰੀਕੇ ਨਾਲ ਆਪਣੇ ਅੰਦਰ ਪੌਸ਼ਟਿਕ ਚੀਜ਼ਾਂ ਦਾ ਜਾਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਅੱਛੀਆਂ ਲੱਗਦੀਆਂ ਤੇ ਤੁਸੀਂ ਇਹਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਖਾਸ ਕਰਕੇ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਮੇਰੀ ਹਰ ਵੀਡੀਓ ਤੁਹਾਨੂੰ ਸਭ ਨੂੰ ਪਹਿਲਾਂ ਤੁਹਾਡੇ ਕੋਲ ਪਹੁੰਚੇ ਔਰ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ, ਕਿਉਂਕਿ ਮੈਂ ਡੇਲੀ ਦੀ ਇੱਕ ਵੀਡੀਓ ਅਪਲੋਡ ਕਰਦੀ ਹਾਂ।